ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਸ਼ਿਵ ਪੁਰਾਣ ਦੀ। ਸ਼ਿਵ ਪੁਰਾਣ ਵਿੱਚ ਕਥਾ ਆਉਂਦੀ ਹੈ ਕਿ ਇੱਕ ਜਲ ਦੇ ਕੁੰਡ ਵਿੱਚ ਵਿਸ਼ਨੂੰ ਦੇ ਨਾਭ ਕਮਲ ਵਿੱਚੋਂ ਬ੍ਰਹਮਾ ਜੀ ਉਤਪੰਨ ਹੋਏ ਤਾਂ ਵਿਸ਼ਨੂੰ ਅਤੇ ਬ੍ਰਹਮਾ ਵਿੱਚ ਝਗੜਾ ਹੋ ਪੈ ਗਿਆ। ਬ੍ਰਹਮਾ ਕਹਿਣ ਲੱਗਾ ਕਿ ਮੈਂ ਵੱਡਾ ਹਾਂ, ਤੂੰ ਮੇਰੀ ਪੂਜਾ ਕਰ, ਅਤੇ ਵਿਸ਼ਨੂੰ ਕਹੇ ਮੈਂ ਵੱਡਾ ਹਾਂ, ਪੂਜਣ ਯੋਗ ਹਾਂ, ਮੈਂ ਤੈਨੂੰ ਉਤਪੰਨ ਕੀਤਾ ਹੈ। ਇਸ ਤਰ੍ਹਾਂ ਜਦ ਦੋਹਾਂ ਦਾ ਬਹੁਤ ਝਗੜਾ ਵੱਧ ਗਿਆ ਤਾਂ ਜਲ ਕੁੰਡ ਵਿੱਚੋਂ ਇੱਕ ਸੋਨੇ ਦੇ ਰੰਗ ਦਾ ਥੰਮ੍ਹ ਉਤਪੰਨ ਹੋਇਆ, ਜਿਸ ਦਾ ਹੇਠਲਾ ਸਿਰਾ ਪਤਾਲ ਵਿੱਚ ਤੇ ਉਤਲਾ ਆਕਾਸ਼ ਵਿੱਚ ਜਾ ਪਹੁੰਚਿਆ। ਇਸ ਨੂੰ ਵੇਖ ਕੇ ਦੋਵੇਂ ਬੜੇ ਹੈਰਾਨ ਹੋਏ। ਤਾਂ ਦੋਹਾਂ ਨੇ ਲੜਨਾ ਬੰਦ ਕਰਕੇ ਇਹ ਫੈਸਲਾ ਕੀਤਾ ਕਿ ਜਿਹੜਾ ਇਸ ਦੇ ਆਦਿ ਅੰਤ ਦਾ ਪਤਾ ਕਰ ਲਵੇ, ਉਹੀ ਵੱਡਾ ਤੇ ਪੂਜਣ ਯੋਗ ਹੋਵੇਗਾ। ਇਹ ਫੈਸਲਾ ਕਰਕੇ ਵਿਸ਼ਨੂੰ ਜੀ ਉਸ ਥੰਮ੍ਹ ਦੇ ਹੇਠਲੇ ਸਿਰੇ ਦਾ ਅੰਤ ਲੈਣ ਹੇਠਾਂ ਅਤੇ ਬ੍ਰਹਮਾ ਜੀ ਉੱਪਰਲੇ ਸਿਰੇ ਦਾ ਅੰਤ ਲੈਣ ਉੱਪਰ ਚਲੇ ਗਏ। ਜਿਉਂ-ਜਿਉਂ ਇਹ ਅੱਗੇ ਜਾਵਣ, ਤਿਉਂ-ਤਿਉਂ ਥੰਮ੍ਹ ਹੋਰ ਅੱਗੇ ਹੀ ਅੱਗੇ ਨਜ਼ਰ ਆਵੇ। ਕਈ ਹਜ਼ਾਰ ਸਾਲਾਂ ਪਿੱਛੋਂ ਹਾਰ ਥੱਕ ਕੇ ਵਿਸ਼ਨੂੰ ਜੀ ਵਾਪਸ ਆ ਗਏ। ਉੱਪਰੋਂ ਬ੍ਰਹਮਾ ਜੀ ਨੇ ਵੀ ਸੋਚਿਆ ਕਿ ਹੁਣ ਕੀ ਕਰਨਾ ਚਾਹੀਏ, ਇਸ ਦਾ ਤਾਂ ਅੰਤ ਹੀ ਨਹੀਂ ਆਉਂਦਾ। ਬ੍ਰਹਮਾ ਨੇ ਇਹ ਸੋਚ ਸਮੇਂ ਇੱਕ ਕੇਤਕੀ ਦਾ ਫੁੱਲ ਉੱਪਰੋਂ ਹੇਠਾਂ ਉਤਰਦਾ ਵੇਖਿਆ। ਬ੍ਰਹਮਾ ਨੇ ਉਸ ਨੂੰ ਪੁੱਛਿਆ, ਤੂੰ ਕਿੱਥੋਂ ਆਇਆ ਹੈਂ? ਉਸ ਨੇ ਕਿਹਾ ਕਿ ਮੈਂ 1000 ਸਾਲ ਤੋਂ ਇਸ ਥੰਮ੍ਹ ਤੋਂ ਹੇਠਾਂ ਉਤਰਦਾ ਰਿਹਾ ਹਾਂ, ਪਰ ਇਸ ਦਾ ਕੋਈ ਅੰਤ ਨਹੀਂ ਆਉਂਦਾ। ਬ੍ਰਹਮਾ ਨੇ ਉਸ ਨੂੰ ਕਿਹਾ ਕਿ ਤੂੰ ਮੇਰੇ ਨਾਲ ਚੱਲ ਅਤੇ ਇਹ ਗਵਾਹੀ ਦੇਵੀਂ ਕਿ ਮੈਂ ਇਸ ਲਿੰਗ ਸਤੂਨ ਦੇ ਸਿਰ ਉੱਤੇ ਜਾ ਕੇ ਫੁੱਲ ਵਰਸਾਏ ਹਨ ਅਤੇ ਅਸੀਂ ਦੋਵੇਂ ਉੱਥੋਂ ਇਕੱਠੇ ਹੇਠਾਂ ਆਏ ਹਾਂ। ਜੇ ਤੂੰ ਇਹ ਝੂਠੀ ਗਵਾਹੀ ਨਾ ਦੇਵੇਂਗਾ ਤਾਂ ਮੈਂ ਤੈਨੂੰ ਭਸਮ ਕਰ ਦਿਆਂਗਾ। ਇਸ ਡਰ ਕਰਕੇ ਕੇਤਕੀ ਫੁੱਲ ਝੂਠੀ ਗਵਾਹੀ ਦੇਣੀ ਮੰਨ ਗਿਆ। ਜਦ ਦੋਵੇਂ ਹੀ ਜਣੇ ਹੇਠਾਂ ਆਏ ਤਾਂ ਵਿਸ਼ਨੂੰ ਨੇ ਸੱਚ ਦੱਸ ਦਿੱਤਾ ਕਿ ਮੈਂ ਅੰਤ ਨਹੀਂ ਪਾ ਸਕਿਆ, ਪਰ ਬ੍ਰਹਮਾ ਨੇ ਇਹ ਕਹਿ ਦਿੱਤਾ, ਮੈਂ ਅੰਤ ਲੈ ਆਇਆ ਹਾਂ ਅਤੇ ਇਸ ਕੇਤਕੀ ਦੇ ਫੁੱਲ ਨੇ ਮੇਰਾ ਉੱਥੇ ਸਵਾਗਤ ਕੀਤਾ ਸੀ। ਮੈਂ ਇਸ ਨੂੰ ਗਵਾਹੀ ਵਜੋਂ ਨਾਲ ਹੀ ਲੈ ਆਇਆ ਹਾਂ। ਜਦ ਇਹ ਗੱਲ ਹੋ ਚੁੱਕੀ ਤਾਂ ਸੁਨਹਿਰੀ ਸਤੰਭਨ ਸਤੂਨ ਵਿੱਚੋਂ ਇੱਕ ਜਟਾ ਜੂਟ ਤ੍ਰਿਸ਼ੂਲਧਾਰੀ ਡਰਾਉਣੀ ਸੂਰਤ ਨੇ ਪ੍ਰਗਟ ਹੋ ਕੇ ਬ੍ਰਹਮਾ ਨੂੰ ਕਿਹਾ ਕਿ ਤੂੰ ਆਪਣੀ ਪੂਜਾ ਕਰਾਉਣ ਵਾਸਤੇ ਝੂਠ ਬੋਲਿਆ ਹੈ। ਇਸ ਕਰਕੇ ਹੇ ਬ੍ਰਹਮਾ, ਸੰਸਾਰ ਵਿੱਚ ਤੇਰੀ ਪੂਜਾ ਕਿਤੇ ਨਹੀਂ ਹੋਵੇਗੀ ਅਤੇ ਤੇਰਾ ਝੂਠ ਗਵਾਹ ਕੇਤਕੀ ਕੌੜੇ ਫੁੱਲ ਦਾ ਕਿਸੇ ਨੇ ਵੀ ਪੂਜਾ ਸਥਾਨ ਤੇ ਨਹੀਂ ਚੜ੍ਹੇਗਾ। ਵਿਸ਼ਨੂੰ ਨੇ ਸੱਚ ਬੋਲਿਆ ਹੈ ਕਿ ਇਹ ਅੰਤ ਨਹੀਂ ਪਾ ਸਕਿਆ, ਇਸ ਕਰਕੇ ਇਸ ਦੀ ਪੂਜਾ ਸਭ ਥਾਈਂ ਹੋਵੇਗੀ। ਸੋ ਉਸ ਦਿਨ ਤੋਂ ਯੱਗਾਂ ਤੋਂ ਬਿਨਾਂ ਬ੍ਰਹਮਾ ਦੀ ਕਿਤੇ ਪੂਜਾ ਨਹੀਂ ਹੁੰਦੀ ਤੇ ਵਿਸ਼ਨੂੰ ਹਰ ਥਾਂ ਪੂਜਿਆ ਜਾਂਦਾ ਹੈ। ਇਸ ਲਿੰਗ ਸਤੂਨ ਨੂੰ ਸ਼ਿਵਜੀ ਦਾ ਚਿਹਨ ਕਥਨ ਕੀਤਾ ਜਾਂਦਾ ਹੈ। ਪੁਸ਼ਕਰ ਰਾਜ ਅਜਮੇਰ ਵਿੱਚ ਖਾਲਸ ਸੋਨੇ ਦਾ ਥੰਬਾ ਇੱਕ ਸਰੋਵਰ ਵਿੱਚ ਇਸ ਘਟਨਾ ਦੀ ਯਾਦ ਵਜੋਂ ਖੜ੍ਹਾ ਕੀਤਾ ਹੋਇਆ ਹੈ, ਜਿਸ ਦੀ ਸ਼ਰਧਾਲੂ ਲੋਕ ਬਹੁਤ ਹੀ ਪੂਜਾ ਕਰਦੇ ਹਨ। ਵਿਚਾਰ ਕਰਦਿਆਂ ਅਨੇਕਾਂ ਭੁੱਲਾਂ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।